ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਤੇ ਕੱਲ ਆਪਾਂ ਲਾਈਵ ਹੋਏ ਸੀਗੇ ਵੀਰੇ ਰਾਤ ਨੂੰ ਸਾਢੇ ਕੁ ਸੱਤ ਵਜੇ। ਚੱਲ ਲਾਈਵ ਹੋ ਜਾਂਦੇ ਹੁੰਦੇ ਆ, ਵਧੀਆ ਗੱਲਬਾਤ ਹੁੰਦੀ ਆ, ਕੁਛ ਤੁਹਾਡੇ ਤੋਂ ਸਿੱਖਣ ਨੂੰ ਮਿਲਦਾ, ਕੋਈ ਕੁਛ ਕੁ ਚੀਜ਼ਾਂ ਆਪਾਂ ਨੂੰ ਪਤਾ ਹੁੰਦੀਆਂ ਨੇ, ਚਲੋ ਗੱਲਬਾਤ ਵਧੀਆ ਹੋ ਜਾਂਦੀ ਆ, ਠੀਕ ਆ ਨਾ। ਘੰਟਾ ਆਪਾਂ ਲਾਈਵ ਹੋਏ ਸੀਗੇ, ਵਧੀਆ ਗੱਲਬਾਤ ਹੋਈ ਆ। ਤੇ ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਲੀਵਰ ਟੌਨਿਕ ਬਾਰੇ, ਵੀ ਜਿਵੇਂ ਹੁਣ ਨੱਬੇ ਪਰਸੈਂਟ ਬਿਮਾਰੀ ਆ ਜਿਹੜੀ, ਚਾਹੇ ਯਾਰ ਬੰਦਾ ਤੇ ਚਾਹੇ ਪਸ਼ੂ ਆ, ਨੱਬੇ ਪਰਸੈਂਟ ਬਿਮਾਰੀ ਲੀਵਰ ਤੋਂ ਪੈਦਾ ਹੁੰਦੀ ਆ, ਠੀਕ ਆ ਨਾ। ਜਦੋਂ ਆਪਣੀ ਗਾਂ ਬਿਮਾਰ ਹੁੰਦੀ ਆ, ਸਭ ਤੋਂ ਪਹਿਲਾਂ ਉਹ ਖਾਣਾ ਛੱਡਦੀ ਆ, ਜਗਾਲੀ ਕਰਨਾ ਛੱਡਦੀ ਆ, ਠੀਕ ਆ ਨਾ। ਵੀ ਮਤਲਬ ਸੌ ਪਰਸੈਂਟ ਆਪਣਾ ਅਜਮਾਇਆ ਹੋਇਆ ਤਰੀਕਾ ਇਹ ਵਰਤ ਆਪਾਂ ਵਰਤ ਵੀ ਰਹੇ ਹਾਂ ਹੁਣ ਤੇ ਵਰਤਿਆ ਵੀ ਆ। ਪਹਿਲਾਂ ਆਪਾਂ ਆਪਣੀਆਂ ਦੋ ਗਾਵਾਂ ਤੇ ਵਰਤਿਆ ਤੇ ਉਹ ਕੀ ਚੱਕਰ ਹੋ ਗਿਆ ਸੀ ਉਹਨਾਂ ਦਾ ਨਾ ਖਾਣ ਦਾ, ਇਹ ਵੀ ਤੁਹਾਨੂੰ ਆਪਾਂ ਇਹ ਵੀਡੀਓ 'ਚ ਦੱਸਾਂਗੇ। ਆਪਣੇ ਕੋਲ ਫੀਡ ਵਾਲੇ ਵੀਰ ਆ, ਚਲੋ ਆ ਜਾਂਦੇ ਹੁੰਦੇ ਨੇ, ਕਦੇ ਕੋਈ ਕੰਪਨੀ ਵਾਲਾ ਕਦੇ ਕੋਈ। ਤੇ ਵੀਰ ਨੂੰ ਮੈਂ ਪੁੱਛਿਆ ਸੀਗਾ, ਮੈਂ ਕਿਹਾ ਵੀਰੇ ਵੀ ਪੰਜ ਕੁਆਂਟਲ ਗਾਂ ਦਾ ਵਜਨ ਆ, ਵੀ ਇਹਨੂੰ ਕਿੰਨਾ ਰਾਸ਼ਨ ਪੈਣਾ ਚਾਹੀਦਾ। ਤੇ ਵੀਰ ਨੇ ਮੈਨੂੰ ਇੱਕ ਨੇ ਤਾਂ ਕਿਹਾ ਪੰਜਾਹ ਕਿੱਲੋ, ਵੀ ਪੰਜਾਹ ਕਿੱਲੋ ਰਾਸ਼ਨ ਟੋਟਲ ਚੌਵੀ ਘੰਟੇ ਦਾ, ਤੇ ਇੱਕ ਨੇ ਕਿਹਾ ਸੀਗਾ ਅਠੱਤੀ ਕਿੱਲੋ। ਤੇ ਆਪਾਂ ਕਿਹਾ ਚਲੋ ਟਰਾਇਲ ਏ ਸਹੀ, ਚਲੋ ਵੀ ਮਤਲਬ ਦੇਖਦੇ ਹਾਂ ਲਾ ਕੇ। ਗਾਂ ਨੂੰ ਆਪਾਂ ਸਤਾਈ ਕਿੱਲੋ ਰਾਸ਼ਨ ਤੱਕ ਗਏ ਸੀ ਹਜੇ, ਟੋਟਲ ਰਾਸ਼ਨ ਸਣੇ ਹਰਾ ਤੂੜੀ ਤੇ ਫੀਡ ਸਤਾਈ ਕਿੱਲੋ ਤੇ ਜਾ ਕੇ ਉਹ ਵੀ ਮਤਲਬ ਬਿਮਾਰ ਹੋ ਗਈ, ਵੀ ਮਤਲਬ ਖਾਣਾ ਛੱਡ ਗਈ। ਚਲੋ ਟਰੀਟਮੈਂਟ ਜੋ ਉਹਦਾ ਕਰਨਾ ਸੀਗਾ ਉਹ ਕਰਕੇ ਉਹ ਤੋਂ ਬਾਅਦ ਉਹ ਖਾਣਾ ਘਟਾ ਗਈ ਸੀ ਜਮਾਂ ਹੀ। ਤੁਸੀਂ ਲਾ ਲਓ ਵੀ ਪੰਜ ਕੁ ਕਿੱਲੋ, ਤਿੰਨ ਕਿੱਲੋ ਹਰਾ, ਡੇਢ ਕਿੱਲੋ ਤੂੜੀ, ਅੱਧਾ ਕੁ ਕਿੱਲੋ ਦਾਣਾ ਪਾਉਂਦੇ ਹੁੰਦੇ ਸੀਗੇ, ਉਹ ਚੋਂ ਵੀ ਉਹ ਛੱਡ ਦਿੰਦੀ ਸੀਗੀ, ਮਤਲਬ ਦੋ ਕੁ ਕਿੱਲੋ ਖਾਂਦੀ ਸੀਗੀ। ਤੇ ਮੁੜ ਕੇ ਲੀਵਰ ਟੌਨਿਕ ਡਾਕਟਰ ਕਹਿੰਦਾ ਵੀ ਲੀਵਰ ਟੌਨਿਕ ਦਿਓ ਇਹਨੂੰ ਕੋਈ ਵਧੀਆ, ਬਰੋਟੋਨ ਜਾਂ ਕੁਛ ਕੋਈ ਹੋਰ, ਲਿਵੋਫਰੋਲ ਆਉਂਦੀ ਆ ਜਿਵੇਂ। ਤੇ ਦੋ ਗਾਵਾਂ ਸੀ ਦੋਏ ਅਸੀਂ ਚਲੋ ਟਰਾਇਲ ਲਾ ਕੇ ਬਿਮਾਰ ਹੋ ਗਈ। ਚਲੋ ਵੀ ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਬਿਮਾਰ ਕਰਤੀਆਂ, ਆਪਾਂ ਨੇ ਟਰਾਇਲ ਲਾਇਆ ਵੀ ਇੱਕ ਗਾਂ ਕਿੱਥੇ ਤੱਕ ਰਾਸ਼ਨ ਖਾ ਸਕਦੀ ਆ ਜਿਹੜੀ ਬੰਨੀ ਹੋਈ ਆ। ਦੋਏ ਗਾਵਾਂ ਚਲੋ ਢਿੱਲੀਆਂ ਹੋ ਗਈਆਂ ਸੀ, ਠੀਕ ਹੋ ਗਈਆਂ, ਫਿਲਹਾਲ ਜਮਾਂ ਹੀ ਠੀਕ ਨੇ। ਤੇ ਖਾਣਾ ਘਟਾ ਗਈਆਂ, ਦੁੱਧ ਘਟਾ ਗਈਆਂ, ਠੀਕ ਆ ਨਾ। ਜਮਾਂ ਹੀ ਮਾੜਾ ਮੋਟਾ ਖਾਂਦੀਆਂ ਸੀ, ਨਹੀਂ ਤਾਂ ਖੋਲੀ ਵੀ ਨਹੀਂ ਸੀ, ਵੀ ਮਤਲਬ ਖੋਲੀ ਜਮਾਂ ਹੀ ਸਾਫ਼ ਕਰ ਦਿੰਦੀਆਂ ਸੀ ਚੱਟ ਕੇ। ਤੇ ਖਾਣਾ ਜਮਾਂ ਹੀ ਘਟਾ ਗਈਆਂ। ਉਹਨਾਂ ਤੇ ਆਪਾਂ ਨੇ ਕਿਹੜਾ ਟਰਾਇਲ ਲਾਇਆ, ਹੁਣ ਵੀ ਚੱਲਦਾ ਉਹਨਾਂ ਦਾ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਹੁਣ ਨਹੀਂ ਚੱਲਦਾ।
ਤੇ ਹੁਣ ਜਾਣੀ ਕਿ ਇੱਕ ਟਾਈਮ ਦਿੰਦੇ ਆ, ਪਹਿਲਾਂ ਦੋ ਟਾਈਮ। ਤੁਸੀਂ ਕਾਪੀ ਪੈਨ ਚੱਕ ਕੇ ਪਹਿਲਾਂ ਵੀਰੇ ਇਹ ਚੀਜ਼ ਲਿਖ ਲਓ ਵੀ ਆਪਾਂ ਕਿਹੜਾ ਕਿਹੜਾ ਨੁਕਤਾ ਵਰਤੇ ਆ, ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਇਹ 'ਚ ਪੈਣੀਆਂ ਨੇ। ਸੌ ਪਰਸੈਂਟ ਪੱਕਾ ਰਿਜ਼ਲਟ ਆਪਣਾ ਲਿਆ ਹੋਇਆ ਵੀਰੇ। ਜੇ ਆਪਾਂ ਤੁਸੀਂ ਦੇਖ ਲਓ ਵੀ ਲੀਵਰ ਟੌਨਿਕ ਲੈਂਦੇ ਵੀ ਆ, ਤਿੰਨ ਸਾਢੇ ਤਿੰਨ ਸੌ ਦਾ ਆਉਂਦਾ, ਉਹ ਸੌ ਐਮ ਐਲ ਡੇਲੀ ਦਾ ਦਸ ਦਿਨ ਚੱਲਦਾ, ਠੀਕ ਆ ਨਾ। ਸੌ ਐਮ ਐਲ ਡੇਲੀ ਦਿੰਦੇ ਆ। ਫਿਰ ਇਹ ਹੁੰਦਾ ਵੀ ਨਾਲ ਨਾਲ ਮੂੰਹ ਨਾ ਮੂੰਹ ਫੜ ਕੇ ਨਾਲ ਨਾ ਦੇਣਾ, ਕਈ ਵਾਰ ਸੱਟ ਪੇਟ ਵੀ ਲੱਗ ਜਾਂਦੀ ਆ। ਇਹ ਤੁਸੀਂ ਫੀਡ 'ਚ ਰਲਾ ਕੇ ਵੀ ਦੇ ਸਕਦੇ ਹੋ, ਠੀਕ ਆ ਨਾ। ਜਿਹੜੀ ਗਾਂ ਨੂੰ ਭੁੱਖ ਨਹੀਂ ਲੱਗਦੀ ਹੈਗੀ ਤੇ ਘੱਟ ਖਾਂਦੀ ਆ, ਮੰਨ ਲਓ ਆਪਾਂ ਕਹਿੰਦੇ ਆ ਵੀ ਕਈ ਵਾਰ ਪਸ਼ੂ ਹੌਲੀ ਖਾਂਦਾ, ਹੌਲੀ ਜਗਾਲੀ ਕਰਦਾ, ਵੀ ਸਹੀ ਜਿਹਾ ਨਹੀਂ ਹੈਗਾ, ਸਾਰੇ ਤਰੀਕੇ ਜਾਣੀ ਕਿ ਪੂਰੇ ਡੰਗਰ ਖਾਊ ਵੀ, ਦੁੱਧ ਵੀ ਵਧੂਗਾ। ਖੋਲੀ ਮੈਂ ਕਹਿੰਦਾ ਚਾਹੇ ਲੱਕੜਾਂ ਪਾ ਦਿਓ, ਲੱਕੜਾਂ ਵੀ ਚੱਬੂ। ਜਦੋਂ ਯਾਰ ਆਪਣੇ ਪਸ਼ੂ ਦਾ ਲੀਵਰ ਸਹੀ ਆ, ਜਗਾਲੀ ਵਧੀਆ ਕਰਦਾ, ਠੀਕ ਆ, ਦੁੱਧ ਵੀ ਵਧੀਆ ਦਊਗਾ, ਪੀ ਐਚ ਲੈਵਲ ਵੀ ਸਹੀ ਰਹੂ, ਬਿਮਾਰ ਵੀ ਘੱਟ ਹੋਊਗਾ, ਠੀਕ ਆ ਨਾ। ਜਿਵੇਂ ਹੁਣ ਖੁੱਲ੍ਹੇ ਫਿਰਦੇ ਨੇ ਪਸ਼ੂ, ਉਹ ਜਗਾਲੀ ਵੱਧ ਕਰਦੇ ਆ, ਠੀਕ ਆ ਨਾ। ਬੰਨੇ ਹੋਏ ਪਸ਼ੂਆਂ 'ਚ ਸਮੱਸਿਆ ਵੱਧ ਆਉਂਦੀ ਆ, ਕਿਉਂਕਿ ਜਿਹੜੀ ਵੀ ਮਤਲਬ ਹਜਮ ਕਰਨ ਦੀ ਸਮਰੱਥਾ ਖੁੱਲ੍ਹੇ ਪਸ਼ੂਆਂ ਨਾਲੋਂ ਇਹਨਾਂ ਦੀ ਘੱਟ ਹੁੰਦੀ ਆ। ਕਈ ਵਾਰ ਆਪਾਂ ਰਾਸ਼ਨ ਜ਼ਿਆਦਾ ਪਾ ਦਿੰਦੇ ਆ, ਉਹਦੇ ਨਾਲ ਜਿਵੇਂ ਆਪਾਂ ਨਹੀਂ ਕਹਿੰਦੇ ਵੀ ਡਿੱਕੀ ਜਿਹੀ ਹੋਈ ਹੋਈ ਆ, ਉਹ ਕੰਮ ਜੇ ਬੰਦਿਆਂ ਨਾਲ ਹੁੰਦਾ, ਪਸ਼ੂਆਂ ਨਾਲ ਵੀ ਹੁੰਦਾ। ਜਿਹੜੀਆਂ ਜਿਹੜੀਆਂ ਚੀਜ਼ਾਂ ਲੀਵਰ ਟੌਨਿਕ 'ਚ ਪਾਉਣੀਆਂ ਨੇ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਗੱਲ ਇਹ ਆ ਵੀਰੇ ਵੀ ਤੁਸੀਂ ਆਪਣੇ ਘਰੇ ਜਿਹੜਾ ਡਲੀਆਂ ਵਾਲਾ ਨੂਣ ਹੁੰਦਾ, ਜਿਹੜਾ ਪਸ਼ੂਆਂ ਵਾਲਾ, ਉਹ ਜ਼ਰੂਰ ਲਿਆ ਕੇ ਰੱਖੋ। ਇੱਕ ਇੱਕ ਟੁਕੜਾ ਇੱਕ ਇੱਕ ਪਸ਼ੂ ਦੇ ਮੂਹਰੇ ਜ਼ਰੂਰ ਰੱਖਿਆ ਕਰੋ। ਜਿਵੇਂ ਜਿਵੇਂ ਉਹ ਚੱਟੂਗਾ, ਓਨੀ ਉਹਦੀ ਜਾਣੀ ਕਿ ਹਾਜ਼ਮਾ ਵਧੂ। ਪਾਣੀ, ਕਈ ਵੀਰ ਕਹਿੰਦੇ ਨੇ ਪਾਣੀ ਗਾਵਾਂ ਘੱਟ ਪੀਂਦੀਆਂ ਨੇ, ਠੀਕ ਆ ਨਾ, ਉਹਦੇ ਨਾਲ ਪਾਣੀ ਪੀਣ ਦੀ ਸਮਰੱਥਾ ਵੀ ਜਿਹੜੀ ਪਸ਼ੂ ਦੀ ਵੱਧਦੀ ਆ। ਤੇ ਦੂਜੀ ਗੱਲ, ਨੂਣ ਜਿਹੜਾ ਡੜੀਆਂ ਵਾਲਾ ਉਹ ਜ਼ਰੂਰ ਲਿਆ ਕੇ ਰੱਖੋ ਵੀਰੇ, ਬਹੁਤ ਫਾਇਦੇ ਨੇ ਉਹਦੇ। ਤੁਸੀਂ ਚਾਹੇ ਇੱਕ ਪਸ਼ੂ ਤੇ ਟਰਾਇਲ ਲਾ ਕੇ ਦੇਖ ਲਓ, ਠੀਕ ਆ ਨਾ। ਤੇ ਦੂਜੀ ਗੱਲ ਆ ਵੀ ਜਿਹੜਾ ਪਸ਼ੂ ਤੁਹਾਡਾ ਨਹੀਂ ਖਾਂਦਾ, ਜਿਵੇਂ ਆਪਾਂ ਨਵਾਂ ਪਸ਼ੂ ਲੈ ਕੇ ਆਉਂਦੇ ਆ, ਠੀਕ ਆ ਨਾ, ਵੀ ਉਹ ਘਰੇ ਖਾਂਦਾ ਨਹੀਂ ਹੈਗਾ, ਜਾਂ ਆਪਣੇ ਘਰ ਵਾਲਾ ਪਸ਼ੂ ਬਿਨ ਜਿਵੇਂ ਆਪਾਂ ਫੀਡ ਵੀ ਕੋਈ ਚੇਂਜ ਕਰਦੇ ਆ ਵੀ ਉਹ ਖਾਂਦੇ ਨਹੀਂ ਹੈਗੇ, ਤੁਸੀਂ ਵੀਰੇ ਦਿਹਾੜੀ 'ਚ ਤਿੰਨ ਵਾਰ ਸਰ੍ਹੋਂ ਦਾ ਤੇਲ ਆਪਣੇ ਹੱਥ ਨੂੰ ਲਾ ਕੇ ਉਹਦੇ ਨੱਕ 'ਤੇ ਜ਼ਰੂਰ ਲਾਉਣਾ, ਉਹਦੀਆਂ ਨਾਸਾਂ 'ਚ ਤਿੰਨ ਟਾਈਮ ਦਿਹਾੜੀ 'ਚ ਪੰਜ ਦਿਨ ਕਰਕੇ ਦੇਖ ਲਿਓ, ਜਿਹੜਾ ਪਸ਼ੂ ਨਹੀਂ ਖਾਂਦਾ ਆਪੇ ਖਾਣ ਲੱਗ ਜੂ, ਕਿਉਂਕਿ ਉਹ ਜਿਹੜੀ ਸਮੈਲ ਲੈਣ ਦੀ ਸਮਰੱਥਾ ਜੀ ਉਹ ਮਰ ਜਾਂਦੀ ਆ। ਕਈ ਵਾਰ ਪਸ਼ੂ ਸਮੈਲ ਲੈ ਕੇ ਖਾਂਦਾ ਜਦੋਂ ਆਪਾਂ ਫੀਡ ਚੇਂਜ ਕਰ ਲੈਂਦੇ ਹੁੰਦੇ ਆ ਜਾਂ ਆਪਾਂ ਨਵਾਂ ਪਸ਼ੂ ਲੈ ਕੇ ਆਉਂਦੇ ਹੁੰਦੇ ਆ, ਠੀਕ ਆ ਨਾ। ਉਹ ਤੁਸੀਂ ਜ਼ਰੂਰ ਤਰੀਕਾ ਵਰਤਿਓ, ਚਾਰ ਤੋਂ ਪੰਜ ਦਿਨ ਤਿੰਨ ਟਾਈਮ ਲਗਾਤਾਰ ਨਾਸਾਂ 'ਚ ਉਹਦੀਆਂ 'ਚ ਤੇਲ ਜ਼ਰੂਰ ਲਾਇਆ ਕਰੋ। ਲੀਵਰ ਟੌਨਿਕ 'ਚ ਵੀਰੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਪਾਉਣੀਆਂ ਨੇ, ਉਹ ਤੁਸੀਂ ਲਿਖ ਲਓ। ਸੌਂਫ ਪੰਜਾਹ ਗ੍ਰਾਮ, ਹਰੀ ਸੌਂਫ ਹੁੰਦੀ ਆ ਜਿਹੜੀ ਆਪਾਂ ਵੀ ਖਾਂਦੇ ਆ, ਤੇ ਤੀਹ ਗ੍ਰਾਮ ਅਜਵਾਇਣ, ਵੀਹ ਗ੍ਰਾਮ ਕਾਲਾ ਨੂਣ, ਨੂਣ ਕਾਲਾ ਹੀ ਲੈਣਾ ਜਾਂ ਸੈਂਧਾ ਨਮਕ ਵੀ ਤੁਸੀਂ ਲੈ ਸਕਦੇ ਹੋ, ਤੇ ਸੌ ਗ੍ਰਾਮ ਤੁਸੀਂ ਲੈਣੀ ਆ ਚੀਨੀ, ਵੀਹ ਗ੍ਰਾਮ ਲੈਣੀ ਆ ਤੁਸੀਂ ਹਲਦੀ।
ਇਹ ਤੁਹਾਡਾ ਬਣ ਗਿਆ ਵੀਰੇ ਲੀਵਰ ਟੌਨਿਕ। ਇਹ ਚੀਜ਼ ਤੁਸੀਂ ਵੀ ਜਿਵੇਂ ਤੁਹਾਡਾ ਪਸ਼ੂ ਜਿਹੜਾ ਬਿਮਾਰ ਹੋ ਕੇ ਹਟਿਆ ਜਾਂ ਘੱਟ ਖਾਂਦਾ, ਠੀਕ ਆ ਨਾ, ਤੁਹਾਨੂੰ ਲੱਗਦਾ ਵੀ ਇਹ ਸਹੀ ਨਹੀਂ ਹੈਗਾ ਇਹਦਾ ਲੀਵਰ, ਉਹਨੂੰ ਤੁਸੀਂ ਦੋ ਟਾਈਮ ਦੇਣਾ ਵੀਰੇ ਇਹ, ਸਵੇਰੇ ਤੇ ਸ਼ਾਮ ਨੂੰ ਡੇਲੀ। ਜਾਂ ਤੁਹਾਡਾ ਪਸ਼ੂ ਐਵੇਂ ਹੀ ਖਾ ਲੈਂਦਾ, ਧਰ ਕੇ ਦੇਖ ਲਿਓ, ਕਿਉਂਕਿ ਯਾਰ ਬਹੁਤ ਚੀਜ਼ਾਂ ਇਹਦਾ ਜਵਾਕਾਂ ਵਾਲਾ ਹੀ ਕੰਮ ਆ, ਸੈਂਸਿਟਿਵ ਕੰਮ ਆ ਇਹ ਪਸ਼ੂਆਂ ਵਾਲਾ। ਜੇ ਆਪਾਂ ਚੰਗੇ ਤਰੀਕੇ ਨਾਲ ਦੇਖੀਏ, ਜੇ ਫਾਰਮ ਲੈਵਲ ਤੇ ਆਪਾਂ ਨੇ ਕੰਮ ਲੈ ਕੇ ਜਾਣਾ ਪੂਰਾ, ਜਾਣੀ ਕਿ ਧਿਆਨ ਦੇਣੇ ਵਾਲਾ ਤਰੀਕਾ, ਕਿਉਂਕਿ ਵੀਰੇ ਜਿੰਨੀਆਂ ਯਾਰ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਇਹੀ ਗੱਲ ਕਰੀ ਸੀਗੀ ਵੀ ਜਿੰਨੀਆਂ ਆਪਾਂ ਨੂੰ ਦੇਸੀ ਤਰੀਕੇ ਪਤਾ ਹੋਣੇ ਨੇ, ਦੇਸੀ ਨੁਕਤੇ, ਉਹ ਜਾਣੀ ਕਿ ਆਪਾਂ ਨੂੰ ਵੱਧ ਫਾਇਦਾ, ਠੀਕ ਆ ਨਾ। ਕਈ ਵਾਰ ਡਾਕਟਰ ਆਪਾਂ ਕੀ ਕਰਦੇ ਆ, ਫੋਨ ਕਰ ਦਿੰਦੇ ਆ, ਪੰਜ ਪੰਜ ਛੇ ਛੇ ਘੰਟੇ ਆਉਂਦੇ ਨਹੀਂ। ਉਹ ਤੋਂ ਪਹਿਲਾਂ ਚਲੋ ਜਿਹੜਾ ਆਪਾਂ ਨੂੰ ਦੇਸੀ ਤਰੀਕਾ ਪਤਾ, ਆਪਾਂ ਉਹਦੇ ਨਾਲ ਥੋੜ੍ਹਾ ਬਹੁਤਾ ਟਰੀਟਮੈਂਟ ਤਾਂ ਪਸ਼ੂ ਦਾ ਕਰ ਸਕਦੇ ਹਾਂ। ਜੇ ਉਹ ਜਮਾਂ ਠੀਕ ਨਹੀਂ ਹੋਊ ਤਾਂ ਉਹਦੀ ਬਿਮਾਰੀ ਵਧੂ ਵੀ ਨਹੀਂ। ਚੀਜ਼ਾਂ ਵੀਰੇ ਤੁਸੀਂ ਲਗਾ ਦਸ ਦਿਨ ਲਗਾਤਾਰ ਦੋ ਟਾਈਮ ਦੇਣੀਆਂ ਨੇ। ਦਸ ਦਿਨ ਤੋਂ ਬਾਅਦ ਚਾਹੇ ਤੁਸੀਂ ਫਿਰ ਇੱਕ ਟਾਈਮ ਦੇ ਦਿਆ ਕਰੋ। ਇਹ ਜੇ ਤੁਹਾਡਾ ਪਸ਼ੂ ਵੀਰੇ ਗੱਭਣ ਆ ਤਾਂ ਤੁਸੀਂ ਜਮੈਣ ਪੰਦਰਾਂ ਗ੍ਰਾਮ ਵੀ ਕਰ ਸਕਦੇ ਹੋ, ਕਿਉਂਕਿ ਇਹ ਥੋੜ੍ਹੀ ਜਿਹੀ ਗਰਮ ਹੁੰਦੀ ਆ। ਜੇ ਤੁਹਾਡਾ ਪਸ਼ੂ ਗੱਭਣ ਨਹੀਂ ਤਾਂ ਤੀਹ ਗ੍ਰਾਮ ਬਹੁਤ ਆ, ਠੀਕ ਆ ਨਾ। ਤੇ ਜੇ ਤੁਹਾਡਾ ਪਸ਼ੂ ਤਾਜ਼ਾ ਜਾਂ ਗੱਭਣ ਨਹੀਂ ਹੈਗਾ ਤਾਂ ਤੁਸੀਂ ਵੀਹ ਪੱਚੀ ਗ੍ਰਾਮ ਮੇਥੇ ਵੀ ਐਡ ਕਰ ਸਕਦੇ ਹੋ ਵਿੱਚ, ਠੀਕ ਆ। ਜਿਵੇਂ ਹੁਣ ਤੁਸੀਂ ਧਰ ਦੇਣਾ, ਜੇ ਉਹ ਨਹੀਂ ਖਾਂਦਾ ਫੀਡ 'ਚ ਮਿਲਾ ਕੇ ਧਰ ਦਿਓ। ਜੇ ਫੀਡ 'ਚ ਮਿਲਾ ਕੇ ਵੀ ਨਹੀਂ ਖਾਂਦਾ ਹੈਗਾ, ਫਿਰ ਵਿੱਚ ਤੁਸੀਂ ਸ਼ੱਕਰ ਵੀ ਐਡ ਕਰ ਸਕਦੇ ਹੋ, ਵੀ ਉਹਦੇ ਨਾਲ ਕੌੜਾਪਣ ਜਿਹਾ ਜਿਹੜਾ ਚੱਕਿਆ ਜਾਊ। ਜੇ ਸ਼ੱਕਰ ਨਾਲ ਵੀ ਨਹੀਂ ਖਾਂਦਾ, ਫਿਰ ਤੁਸੀਂ ਇਹਦੀ ਚਾਹ ਬਣਾ ਸਕਦੇ ਹੋ ਆਹ ਚੀਜ਼ਾਂ ਦੀ। ਦੋ ਕੁ ਸੌ ਐਮ ਐਲ ਪਾਣੀ ਲੈ ਕੇ ਇਹ ਚੀਜ਼ਾਂ ਦੀ ਸਾਰਿਆਂ ਨੂੰ ਉਬਾਲ ਕੇ ਚਾਹ ਬਣਾ ਕੇ ਨਾਲ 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 ਬਰੀਕ ਨਾਲ ਨਾਲ ਜਾਣੀ ਜੀ ਦੇਣਾ। ਕਈ ਵਾਰ ਆਪਾਂ ਮੋਟੀ ਨਾਲ ਨਾਲ ਦੇਣ ਲੱਗੇ ਪਸ਼ੂ ਦੀ ਸਾਹ ਵਾਲੀ ਨਾਲੀ 'ਚ ਚੀਜ਼ਾਂ ਚਲੇ ਜਾਂਦੀਆਂ। ਨਾਲ ਨਾਲ ਵੀ ਤਰੀਕਾ ਹੋਣਾ ਚਾਹੀਦਾ, ਜਮਾਂ ਹੀ ਉਹਦੀ ਜੜ੍ਹਾਂ ਦੇ ਨਾਲ ਨਾਲ ਜਾਣੀ ਚਾਹੀਦੀ ਆ ਤੁਹਾਡੀ, ਫੇਰ ਜਾਣੀ ਜੀ ਕੋਈ ਪ੍ਰੋਬਲਮ ਨਹੀਂ ਹੁੰਦੀ। ਕਈ ਵੀਰ ਕਹਿੰਦੇ ਨੇ ਵੀਰੇ ਜਿਵੇਂ ਅਸੀਂ ਨਾਲ ਨਾਲ ਕੋਈ ਚੀਜ਼ ਦਿੰਦੇ ਆ ਵੀ ਸਾਨੂੰ ਔਖਾ ਲੱਗਦਾ। ਉਹ ਵੀ ਤਰੀਕਾ ਕਿਸੇ ਦਿਨ ਨਾਲ ਨਾਲ ਜਿਵੇਂ ਆਪਾਂ ਦਿੰਦੇ ਆ, ਉਹ ਤੁਹਾਨੂੰ ਤਰੀਕਾ ਦੱਸਾਂਗੇ, ਬੈਸਟ ਤਰੀਕਾ, ਨਾ ਤਾਂ ਜ਼ੋਰ ਲੱਗਦਾ ਬੰਦੇ ਦਾ, ਨਾਲੇ ਜਮਾਂ ਹੀ ਸੌਖੇ ਤਰੀਕੇ ਨਾਲ। ਉਹ ਵੀ ਕਿਸੇ ਦਿਨ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇਹ ਵੀਰੇ ਦੋ ਟਾਈਮ ਤੁਸੀਂ ਵਰਤਣਾ ਦਸ ਦਿਨ ਲਗਾਤਾਰ। ਜੇ ਖਾਂਦਾ ਪਸ਼ੂ ਤਾਂ ਠੀਕ ਆ, ਜੇ ਨਹੀਂ ਖਾਂਦਾ ਤਾਂ ਤੁਸੀਂ ਚਾਹ ਬਣਾ ਕੇ ਦੇਣੀ ਆ ਦੋ ਟਾਈਮ। ਇਹ ਆਪਾਂ ਨੇ ਵੀਰੇ ਜਾਣੀ ਕਿ ਸੌ ਪਰਸੈਂਟ ਅਜਮਾਇਆ ਹੋਇਆ ਤਰੀਕਾ, ਇਹ ਨਹੀਂ ਹੈਗਾ ਵੀ ਆਪਾਂ ਵੈਸੇ ਗੱਲ ਕਰ ਲਈ। ਆ ਹੁਣੇ ਜਾਣੀ ਕਿ ਦਸ ਦਿਨ ਦੇ ਵਿੱਚ ਵਿੱਚ ਆਪਾਂ ਨੂੰ ਪੂਰਾ ਫੁੱਲ ਰਿਜ਼ਲਟ ਮਿਲਿਆ। ਜਿਹੜੀ ਗਾਵਾਂ ਦੋਏ ਆਪਣੀਆਂ ਥੱਲੇ ਰੀਣ ਜੀ ਛੱਡ ਦਿੰਦੀਆਂ ਸੀ, ਖੁਰਲੀ ਚੱਟਦੀਆਂ ਨੇ ਹੁਣ ਐਨ ਪੂਰੀਆਂ ਪ੍ਰੋਪਰ, ਨਾਲੇ ਪ੍ਰੋਪਰ ਰਾਸ਼ਨ ਪੈ ਰਿਹਾ ਉਹਨਾਂ ਨੂੰ। ਪਹਿਲਾਂ ਤਾਂ ਜਦ ਬਿਮਾਰ ਹੋ ਗਈਆਂ ਸੀ ਵੀ ਪੰਜ ਸੱਤ ਕਿੱਲੋ ਰਾਸ਼ਨ ਪਾਉਣਾ, ਉਹ ਵੀ ਛੱਡ ਦਿੰਦੀਆਂ ਸੀ, ਦੁੱਧ ਜਮਾਂ ਹੀ ਡਾਊਨ। ਇਹਦੇ ਨਾਲ ਦੁੱਧ ਦੀ ਵੀ ਕੁਆਲਿਟੀ ਵਧੂਗੀ।
ਕੁਆਲਿਟੀ ਵੀ ਕੁਆਂਟਿਟੀ ਵੀ ਦੋਏ ਚੀਜ਼ਾਂ ਵਧਣਗੀਆਂ। ਕਿਉਂਕਿ ਯਾਰ ਦੇਖੋ, ਲੀਵਰ ਟੌਨਿਕ ਕਿਹੜਾ ਸਸਤਾ, ਤਿੰਨ ਸਾਢੇ ਤਿੰਨ ਸੌ ਦਾ ਆਉਂਦਾ, ਫਿਰ ਸੌ ਐਮ ਐਲ ਦੇਣ ਦੀ ਸਮੱਸਿਆ, ਠੀਕ ਆ ਨਾ। ਨਾਲ ਨਾ ਕਈ ਕਹਿੰਦੇ ਸਾਨੂੰ ਦੇਣਾ ਨਹੀਂ ਆਉਂਦਾ, ਜਾਂ ਯਾਰ ਕਈ ਵਾਰ ਐਂ ਹੁੰਦਾ ਵੀ ਨਾਲ ਨਾ ਦੇਣ ਲੱਗੇ ਪਸ਼ੂ ਇਹ ਮਾਰੇ, ਸੱਟ ਫੇਟੇ ਲੱਗ ਜਾਵੇ, ਉਹਦੇ ਵੀ ਤਾਂ ਪੈਸੇ ਲਾਉਣੇ ਨੇ। ਆਹ ਤੁਹਾਡੇ ਘਰ ਦਾ ਤਰੀਕਾ ਸੌ ਪਰਸੈਂਟ ਨੁਕਤਾ ਵਧੀਆ, ਨਾਲੇ ਪਾ ਕੇ ਤਸਲੇ 'ਚ ਮੂਹਰੇ ਰੱਖ ਦੇਣਾ, ਉਹਨੇ ਖਾ ਲੈਣਾ। ਇਹ ਤੁਸੀਂ ਚਾਹੇ ਤੁਹਾਡੀ ਗਾਂ ਚਾਹੇ ਤੁਹਾਡੀ ਮੱਝ ਆ, ਠੀਕ ਆ, ਦੋਵਾਂ ਨੂੰ ਦੇ ਸਕਦੇ ਆ, ਕੋਈ ਚੱਕਰ ਨਹੀਂ ਹੈਗਾ, ਠੀਕ ਆ। ਜੇ ਪਸ਼ੂ ਗੱਭਣ ਆ, ਤੁਹਾਨੂੰ ਮੈਂ ਕਿਹਾ ਸੀਗਾ ਵੀ ਮੇਥੇ ਨਾ ਦਿਓ ਤੇ ਅਜਮੈਣ ਆ ਜਿਹੜੀ ਉਹ ਪੰਦਰਾਂ ਗ੍ਰਾਮ ਕਰ ਦਿਓ, ਬਾਕੀ ਤੁਸੀਂ ਸਾਰੀਆਂ ਚੀਜ਼ਾਂ ਹੀ ਰੱਖਣੀਆਂ ਨੇ। ਦਾਣੇ 'ਚ ਪਾ ਕੇ ਦੇ ਦਿਓ, ਨਹੀਂ ਖਾਂਦਾ ਸ਼ੱਕਰ 'ਚ ਪਾ ਕੇ ਦੇ ਦਿਓ, ਨਹੀਂ ਖਾਂਦੀ ਚਾਹ ਜੀ ਬਣਾ ਕੇ ਦੇ ਦਿਓ। ਨਾਲ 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 ਜਿਹੜੀ ਬਰੀਕ ਜਿਵੇਂ ਕੈਲਸ਼ੀਅਮ ਜੈਲ ਵਾਲੀ ਬੋਤਲ ਨਹੀਂ ਹੁੰਦੀ, ਉਹੋ ਜਿਹੀ ਨਾਲ ਲੈ ਆਵੇ, ਉਹਦੇ ਨਾਲ ਦੇਣਾ ਸੌਖਾ ਹੋ ਜਾਂਦਾ। ਤੁਹਾਡਾ ਪਸ਼ੂ ਕਈ ਵਾਰ, ਇੱਕ ਤਾਂ ਯਾਰ ਥਰਮਾਮੀਟਰ ਆਪਣੇ ਘਰੇ ਜ਼ਰੂਰ ਲਿਆ ਕੇ ਰੱਖੋ ਵੀਰ, ਸੱਤਰ ਅੱਸੀ ਰੁਪਏ ਦਾ ਆ ਜਾਂਦਾ। ਐਂ ਆ ਜਦੋਂ ਵੀ ਆਪਣਾ ਪਸ਼ੂ ਆਪਾਂ ਨੂੰ ਪਤਾ ਵੀ ਗਾਲੀ ਨਹੀਂ ਕਰਦਾ, ਖਾਂਦਾ ਨਹੀਂ ਹੈਗਾ, ਜਦੇ ਉਹਦਾ ਪਹਿਲਾਂ ਟੈਂਪਰੇਚਰ ਚੈੱਕ ਕਰੋ। ਜਦੋਂ ਕੋ- ਕੋਈ ਵੀ ਪ੍ਰੋਬਲਮ ਹੋਣੀ ਆ ਮਸਟੈਟਸ ਤੋਂ ਬਿਨਾਂ, ਠੀਕ ਆ ਨਾ, ਤੁਸੀਂ ਇਹਨੂੰ ਡਾਕਟਰ ਆਉਣ, ਡਾਕਟਰ ਤਾਂ ਸੱਦਣਾ ਹੀ ਸੱਦਣਾ ਯਾਰ ਆਪਾਂ ਨੇ, ਠੀਕ ਆ। ਕਈ ਵਾਰ ਆਪਾਂ ਚੀਜ਼ਾਂ ਨਹੀਂ ਇੰਨਾ ਪਤਾ ਹੁੰਦਾ, ਠੀਕ ਆ ਨਾ, ਕਈ ਵਾਰ ਆਪਾਂ ਆਪਣੇ ਚੱਕਰ 'ਚ ਕੰਮ ਵਧਾ ਲੈਂਦੇ ਆ। ਡਾਕਟਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੀਜ਼ ਬਣਾ ਕੇ ਦੇਖੋ, ਅੱਧੀ ਅੱਧੀ ਬਿਮਾਰੀ ਜਿਹੜੀ ਪਸ਼ੂ ਦੀ ਉਹ ਠੀਕ ਹੋ ਜਾਂਦੀ ਆ। ਜਿਵੇਂ ਮਸਟੈਟਸ ਵੀ ਆ, ਮੈਂ ਪਹਿਲਾਂ ਵੀ ਵੀਡੀਓ 'ਚ ਆਪਾਂ ਗੱਲ ਕਰਦੇ ਹੁੰਦੇ ਆ ਵੀ ਜਿੰਨੇ ਦੇਸੀ ਤਰੀਕੇ ਤੁਹਾਨੂੰ ਪਤਾ ਹੋਣਗੇ ਓਨਾ ਹੀ ਜਾਣੀ ਜੀ ਫਾਇਦਾ ਤੁਹਾਨੂੰ। ਮਸਟੈਟਸ ਵੀ ਹੁੰਦੀ ਆ, ਜੇ ਤੁਹਾਨੂੰ ਪਤਾ ਲੱਗ ਗਿਆ ਵੀ ਪਸ਼ੂ ਦੇ ਮਸਟੈਟਸ ਹੋ ਗਈ, ਕਈ ਵਾਰ ਡਾਕਟਰ ਦਸ ਬਾਰਾਂ ਘੰਟੇ ਆਉਂਦਾ ਹੀ ਨਹੀਂ ਹੈਗਾ, ਠੀਕ ਆ ਨਾ। ਉਹ ਪਿਛਲੀ ਵੀਡੀਓ 'ਚ ਵੀ ਆਪਾਂ ਨੇ ਗੱਲ ਕਰੀ ਸੀ ਵੀ ਇੱਕ ਵੀਰ ਦੇ ਗਾਂ ਨੂੰ ਮਸਟੈਟਸ ਹੋ ਗਈ ਸ਼ਾਮ ਨੂੰ, ਠੀਕ ਆ ਨਾ, ਡਾਕਟਰ ਅਗਲੇ ਦਿਨ ਬਾਰਾਂ ਵਜੇ ਆਇਆ, ਉਹ ਇੱਕ ਥਣੇ ਮਰ ਗਿਆ, ਠੀਕ ਆ ਨਾ। ਜਿੰਨੇ ਤੁਹਾਨੂੰ ਜਿਵੇਂ ਮਸਟੈਟਸ ਹੋ ਗਈ ਹੋਰ, ਉਹ ਵੀ ਆਪਾਂ ਦੇਸੀ ਤਰੀਕਾ ਤੁਹਾਨੂੰ ਦੱਸਿਆ ਹੀ ਹੋਇਆ, ਠੀਕ ਆ ਨਾ। ਉਹ ਦੇਸੀ ਤਰੀਕੇ ਵਰਤ ਕੇ ਤੁਸੀਂ ਆਪਣੇ ਜਾਣੀ ਕਿ ਯਾਰ ਵਧੀਆ ਹੀ ਵਧੀਆ, ਜਿੰਨੇ ਦੇਸੀ ਤਰੀਕੇ ਤੁਹਾਨੂੰ ਪਤਾ ਹੋਣਗੇ ਓਨਾ ਤੁਹਾਨੂੰ ਹੀ ਫਾਇਦਾ ਹੋਣਾ। ਊਂ ਵੀ ਤਾਂ ਆਪਾਂ ਪੈਸੇ ਲਾਉਣੇ ਹੀ ਆ, ਲੀਵਰ ਟੌਨਿਕ ਵੀ ਲਾਉਣੇ ਆ, ਹੋਰ ਕਾਸੇ 'ਤੇ ਵੀ ਲਾਉਣੇ ਆ, ਠੀਕ ਆ। ਇਹ ਚੀਜ਼ਾਂ ਜੇ ਤੁਸੀਂ ਰਲਾ ਕੇ, ਜਿਵੇਂ ਹੁਣ ਕੋਈ ਪਸ਼ੂ ਬਿਮਾਰ ਹੋ ਗਿਆ, ਨਹੀਂ ਖਾਂਦਾ, ਠੀਕ ਆ ਨਾ, ਜਿਵੇਂ ਕਿ ਡਾਕਟਰ ਕਹਿੰਦੇ ਨੇ ਲੀਵਰ ਟੌਨਿਕ ਲਿਆਓ, ਇਹ ਦਸ ਦਿਨ ਦੋ ਦਿਨ ਦੇ ਦੋ ਟਾਈਮ ਦਿਓ, ਦਸ ਦਿਨ ਫਿਰ ਇੱਕ ਇੱਕ ਟਾਈਮ ਕਰ ਦਿਓ। ਜੇ ਤੁਸੀਂ ਡੇਲੀ ਵੀ ਦੇਈ ਜਾਏਂਗੇ ਉਹ ਤਾਂ ਵੀ ਤੁਹਾਨੂੰ ਫਾਇਦਾ ਹੀ ਫਾਇਦਾ ਯਾਰ। ਜੇ ਪਸ਼ੂ ਮੰਨ ਲਓ ਤੁਹਾਡਾ ਪਸ਼ੂ ਠੀਕ ਵੀ ਹੋ ਗਿਆ, ਤਾਂ ਵੀ ਤੁਸੀਂ ਸੌਂਫ ਲਿਆ ਕੇ ਰੱਖੋ, ਸੌਂਫ ਔਰ ਚੀਨੀ ਦਾ ਮਿਕਸਚਰ ਜ਼ਿਆਦਾ ਵਧੀਆ ਰਹਿੰਦਾ। ਜਿਵੇਂ ਜਿੰਮ ਲਾਉਂਦੇ ਨੇ ਯਾਰ, ਜਿਹੜੇ ਕਹਿੰਦੇ ਨੇ ਪ੍ਰੋਟੀਨ, ਕਾਰਬ, ਫੈਟ ਤਿੰਨੇ ਚੀਜ਼ਾਂ ਮਿਕਸ ਚਾਹੀਦੀਆਂ ਨੇ ਤਾਂ ਮਸਲ ਗੇਨ ਹੁੰਦਾ, ਉਵੇਂ ਹੀ ਸੌਂਫ ਔਰ ਚੀਨੀ ਦਾ ਜਿਹੜਾ ਮਿਕਸਚਰ ਆ ਉਹ ਪੂਰਾ ਵਧੀਆ। ਤੁਸੀਂ ਸੌਂਫ, ਚੀਨੀ, ਤੇ ਤਾਰਾ ਮੀਰਾ ਇਹ ਰਲਾ ਕੇ ਰੱਖ ਸਕਦੇ ਹੋ ਆਪਣੇ ਪਸ਼ੂ ਨੂੰ। ਡੇਲੀ ਸ਼ਾਮ ਨੂੰ ਚਾਹੇ ਸਵੇਰੇ ਰਾਸ਼ਨ ਖਾਣ ਤੋਂ ਬਾਅਦ ਇੱਕ ਲੱਪ ਦਿਓ, ਲੀਵਰ ਵੀ ਸਹੀ ਰਹੂਗਾ, ਸਾਰਾ ਕੁਝ ਵਧੀਆ ਹੀ ਵਧੀਆ ਰਹੂਗਾ। ਇਹ ਸੌ ਪਰਸੈਂਟ ਤਰੀਕੇ ਨੇ ਜਿਹੜੇ ਵਰਤੇ ਹੋਏ ਨੇ। ਡੈਡੀ ਹੁਣ ਪਹਿਲਾਂ ਵਪਾਰ ਦਾ ਕੰਮ ਕਰਦੇ ਸੀਗੇ, ਠੀਕ ਆ ਨਾ, ਵੀਹ ਸਾਲ ਜਾਣੀ ਚੀ ਕਰਿਆ ਤੇ ਫਿਰ ਛੱਡਤਾ ਸੀ ਵਿੱਚ ਦੀ। ਉਹਨਾਂ ਨੂੰ ਜਾਣੀ ਜੀ ਸੌ ਪਰਸੈਂਟ ਦੇਸੀ ਨੁਕਤੇ ਪਤਾ ਨੇ। ਉਹ ਕਾਰਗਰ ਵੀ ਸਭ ਤੋਂ। ਇਹ ਨਹੀਂ ਹੈਗਾ ਵੀ ਦੇਸੀ ਨੁਕਤਾ ਆਪਾਂ ਨੇ ਵਰਤ ਲਿਆ, ਰਿਜ਼ਲਟ ਹੀ ਨਹੀਂ ਮਿਲਿਆ ਕੋਈ। ਸੌ ਪਰਸੈਂਟ ਵਧੀਆ ਰਿਜ਼ਲਟ ਮਿਲਦਾ, ਪਰ ਟਾਈਮ ਲੱਗਦਾ, ਇੱਕ ਅੱਧਾ ਦਿਨ ਨਹੀਂ, ਪੰਜ ਚਾਰ ਦਿਨ ਹਰੇਕ ਚੀਜ਼ ਨੂੰ। ਜਿਵੇਂ ਆਹ ਵੀ ਤਰੀਕਾ ਦਸ ਦਿਨ ਤੁਸੀਂ ਆਪਣੇ ਪਸ਼ੂ ਨੂੰ ਦਿਓ, ਫੇਰ ਤੁਹਾਨੂੰ ਰਿਜ਼ਲਟ ਪਤਾ ਲੱਗਣਾ। ਇਹ ਨਹੀਂ ਵੀ ਇੱਕ ਦਿਨ ਦੇ ਕੀ ਆਪਾਂ ਕਹੀਏ ਵੀ ਰਿਜ਼ਲਟ ਨਹੀਂ ਮਿਲਿਆ ਹੈਗਾ। ਇੱਕ ਤਾਂ ਯਾਰ ਬਿਮਾਰੀ ਆਉਣੀ ਹੁੰਦੀ ਆ, ਠੀਕ ਆ ਨਾ, ਬਿਮਾਰੀ ਵੀ ਆਪਾਂ ਹੱਲ ਕੋ ਕੋਸ਼ਿਸ਼ ਆਪਾਂ ਕੋਸ਼ਿਸ਼ ਇਹ ਕਰੀਏ ਵੀ ਬਿਮਾਰੀ ਆਵੇ ਹੀ ਘੱਟ, ਪਹਿਲਾਂ ਹੀ ਹੱਲ ਕਰਕੇ ਰੱਖੀਏ। ਫਿਰ ਜੇ ਆਪਣਾ ਪਸ਼ੂ ਬਿਮਾਰ ਆ, ਭੱਜ ਦੌੜ ਕਰਦੇ ਆ। ਪਹਿਲਾਂ ਹੀ ਆਪਣੀਆਂ ਇਹੋ ਜਿਹੀਆਂ ਨੁਕਤੇ ਆਪਾਂ ਵਰਤ ਕੇ ਰੱਖੀਏ ਵੀ ਪਸ਼ੂ ਘੱਟ ਬਿਮਾਰ ਹੋਵੇ। ਜਿਵੇਂ ਆਪਾਂ ਨਹੀਂ ਕਹਿੰਦੇ ਬੰਦੇ ਨੂੰ ਕਹਿੰਦੇ ਆ ਵੀ ਆਪਣਾ ਭਾਈ ਖਾਣਾ ਪੀਣਾ ਸਹੀ ਰੱਖ ਤਾਂ ਜੋ ਬਿਮਾਰ ਨਾ ਹੋਵੇ, ਵੀ ਬਿਮਾਰ ਹੋਣ ਤੋਂ ਬਾਅਦ ਵੀ ਤਾਂ ਡਾਕਟਰ ਬੰਦ ਕਰਦਾ ਹੀ ਆ ਵੀ ਆਹ ਨਹੀਂ ਖਾਣਾ ਤੁਸੀਂ, ਉਹ ਨਹੀਂ ਖਾਣਾ। ਕੀ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਵੱਧ ਤੋਂ ਵੱਧ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰੀਏ, ਜਿਹੜੇ ਨਵੇਂ ਵੀਰੇ ਕਿੱਤੇ 'ਚ ਆਉਂਦੇ ਨੇ ਜਾਂ ਆਪਾਂ ਨੂੰ ਫੋਨ ਮੈਸੇਜ ਕਰਦੇ ਨੇ। ਹੁਣ ਜਿਵੇਂ ਪਰਸੋਂ ਚੌਥੇ ਅੰਕਲ ਨੇ ਇੱਕ, ਉਹਨਾਂ ਦਾ ਮੈਸੇਜ ਆਇਆ ਸੀ ਮੈਨੂੰ WhatsApp 'ਤੇ, ਉਹ ਇਟਲੀ 'ਚ ਨੇ, ਉਹ ਫਾਰਮ 'ਚ ਕੰਮ ਕਰਦੇ ਨੇ, ਤੇ ਉਹ ਕਹਿੰਦੇ ਵੀ ਮੈਂ ਤੇਰੀਆਂ ਵੀਡੀਓਆਂ ਦੇਖਦਾ ਹੁੰਦਾ। ਚਲੋ ਆਪਾਂ ਨੂੰ ਵੀ ਯਾਰ ਇਹ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਨੌਲੇਜ ਤੁਹਾਡੇ ਨਾਲ ਸ਼ੇਅਰ ਕਰੀਏ, ਠੀਕ ਆ ਨਾ। ਨੌਲੇਜ ਵਾਲਾ ਹੀ ਕੰਮ ਆ, ਜਿੰਨੀ ਆਪਾਂ ਨੂੰ ਨੌਲੇਜ ਵਧੀਆ ਹੋਊਗੀ, ਠੀਕ ਆ ਨਾ, ਓਨਾ ਹੀ ਆਪਣਾ ਇਹ ਧੰਦੇ 'ਚ ਸੌਖਾ ਤਰੀਕਾ ਵੀ ਆਸਾਨੀ ਹੋਊਗੀ ਇਹ ਕਰਨ ਦੇ। ਹੁਣ ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ, ਨਾ ਕੋਈ ਦੱਸਣ ਵਾਲਾ ਹੁੰਦਾ, ਫੇਰ ਪਰੇਸ਼ਾਨੀ ਜ਼ਿਆਦਾ ਹੁੰਦੀ ਆ, ਠੀਕ ਆ ਨਾ। ਜੇ ਹੁਣ ਆਪਾਂ ਜਦ ਰਾਸਤੇ 'ਚ ਜਾਂਦੇ ਹਾਂ, ਅਗਲਾ ਕਹਿੰਦਾ ਮੈਂ ਮੂਹਰੇ ਮੂਹਰੇ ਜਾਂਦਾ, ਤੂੰ ਮਗਰ ਮਗਰ ਆ ਜਾ। ਪਤਾ ਚਾਹੇ ਆਪਾਂ ਨੂੰ ਨਹੀਂ ਹੁੰਦਾ, ਫਿਰ ਵੀ ਆਪਾਂ ਉਹ ਬੰਦੇ ਦੇ ਸਹਾਰੇ ਆਪਣੀ ਮੰਜ਼ਿਲ 'ਤੇ ਜਿਹੜੀ ਉਹ ਪਹੁੰਚ ਜਾਂਦੇ ਹੁੰਦੇ ਆ। ਤੇ ਆਪਣਾ ਮੇਨ ਮਕਸਦ ਇਹੀ ਹੁੰਦਾ ਵੀ ਆਪਾਂ ਤੁਹਾਡੇ ਨਾਲ ਵੱਧ ਤੋਂ ਵੱਧ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਜਾਂ ਜਿੰਨਾ ਕੁ ਆਪਾਂ ਐਕਸਪੈਰੀਮੈਂਟ ਆਪਣੇ ਪਸ਼ੂਆਂ 'ਤੇ ਕਰਕੇ ਦੇਖਦੇ ਹਾਂ, ਤੁਸੀਂ ਵੀ ਕਰਕੇ ਦੇਖਿਆ ਕਰੋ ਵੀਰੇ, ਤੁਹਾਨੂੰ ਪਤਾ ਲੱਗੂਗਾ। ਤੇ ਹੁਣ ਇੱਕ ਕੱਲ੍ਹ ਵੀਰ ਦਾ ਮੈਸੇਜ ਵੀ ਆਇਆ ਸੀ, ਉਹ ਕਹਿੰਦਾ ਵੀਰੇ ਫੀਡ ਫਾਰਮੂਲੇਸ਼ਨ ਜ਼ਰੂਰ ਦੱਸੋ ਵੀ ਸਾਡੇ ਇੱਧਰ, ਮੈਂ ਏਰੀਆ ਭੁੱਲ ਗਿਆ ਵੀਰ ਦਾ, ਤੇ ਏਰੀਆ ਯਾਰ ਦਿਮਾਗ 'ਚ ਨਹੀਂ ਆਉਂਦਾ, ਪਤਾ ਨਹੀਂ ਕੱਲ੍ਹ ਲਾਈਵ 'ਚ ਵੀਰ ਬੋਲਦਾ ਸੀ। ਉਹ ਕਹਿੰਦੇ ਵੀ ਸਾਡੇ ਏਰੀਏ 'ਚ ਬਜ਼ਾਰੂ ਫੀਡ ਬਹੁਤ ਮਹਿੰਗੀ ਆ, ਵੀ ਤੁਸੀਂ ਸਾਨੂੰ ਫੀਡ ਫਾਰਮੂਲਾ ਦੱਸੋ। ਮੈਂ ਕਿਹਾ ਵੀ ਕੋਈ ਨਾ ਵੀਰੇ, ਵੀ ਆਪਾਂ ਜੋ ਆਪਣਾ ਵਰਤ ਰਹੇ ਹਾਂ ਆਪਾਂ ਫੀਡ ਫਾਰਮੂਲਾ ਵੀ ਉਹਦੇ 'ਤੇ ਵੀ ਵੀਡੀਓ ਬਣਾ ਲਾਂਗੇ। ਉਹ ਵੀਰ ਕਹਿੰਦਾ ਵੀ ਸਾਡੇ ਇੱਧਰ ਚੌਦਾਂ ਰੁਪਈਏ, ਤੁਸੀਂ ਦੇਖ ਲਓ ਵੀ ਚੌਦਾਂ, ਆਪਣੇ ਪੰਜ ਛੇ ਰੁਪਈਏ ਕਿੱਲੋ ਆ ਤੂੜੀ, ਵੀ ਪੰਜ ਸੌ ਰੁਪਏ ਕੁਆਂਟਲ, ਪੰਜ ਸੌ ਛੇ ਸੌ, ਉਹ ਕਹਿੰਦੇ ਸਾਡੇ ਚੌਦਾਂ ਸੌ ਆ ਰੇਟ ਕੁਆਂਟਲ ਦਾ। ਏਰੀਏ ਏਰੀਏ ਦਾ ਫਰਕ ਹੁੰਦਾ।
ਬਾਕੀ ਆਪਾਂ ਇਹ ਵੀਡੀਓ 'ਚ ਇਹੀ ਗੱਲ ਕਰਨੀ ਸੀ ਅੱਜ ਲੀਵਰ ਟੌਨਿਕ ਬਾਰੇ, ਤੁਸੀਂ ਜ਼ਰੂਰ ਵਰਤ ਕੇ ਦੇਖੋ, ਠੀਕ ਆ ਨਾ। ਜਿੰਨਾ ਪਸ਼ੂ ਦਾ ਹਾਜ਼ਮਾ ਸਹੀ ਰਹੂਗਾ ਯਾਰ, ਫੈਟ ਵੀ ਵਧੀਆ ਰਹੂ, ਉਹਦਾ ਸਰੀਰ ਵੀ ਤੰਦਰੁਸਤ ਰਹੂ ਤੇ ਦੁੱਧ ਤਾਂ ਚਲੋ ਵਧਣਾ ਜਿਹੜਾ ਉਹ ਵਧਣਾ ਹੀ ਆ, ਠੀਕ ਆ ਨਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜੇ ਜਿਹੜੇ ਟੌਪਿਕ ਤੇ ਆਪਾਂ ਵੀਡੀਓ ਬਣਾਉਂਦੇ ਆ, ਜੇ ਕਿਸੇ ਵੀਰ ਨੂੰ ਉਹਦਾ ਦੇਸੀ ਨੁਕਤਾ ਪਤਾ ਹੁੰਦਾ ਜਾਂ ਆਪਣੀ ਕੋਈ ਗੱਲ ਗਲਤ ਲੱਗਦੀ ਆ ਜਾਂ ਸਹੀ ਨਹੀਂ ਲੱਗਦੀ, ਆਪਾਂ ਨੂੰ ਵੀਰੇ ਜ਼ਰੂਰ ਦੱਸਿਆ ਕਰੋ। ਜ਼ਰੂਰੀ ਨਹੀਂ ਹੁੰਦਾ ਯਾਰ ਵੀ ਜੇ ਆਪਾਂ ਕਹੀਏ ਵੀ ਹਰੇਕ ਬੰਦੇ ਨੂੰ ਹਰੇਕ ਚੀਜ਼ ਦੀ ਨੌਲੇਜ ਹੁੰਦੀ ਆ। ਕਈ ਵਾਰ ਇੱਕ ਗੱਲ ਮੈਂ ਸੁਣੀ ਸੀਗੀ, ਜਿੱਤਣ ਵਾਲੇ ਨਾਲੋਂ ਜ਼ਿਆਦਾ ਹਾਰ ਵਾਲਾ, ਜਿਹੜਾ ਹਾਰਦਾ ਨਾ ਬੰਦਾ, ਉਹਦਾ ਐਕਸਪੀਰੀਅੰਸ ਜ਼ਿਆਦਾ ਹੁੰਦਾ। ਜੇ ਆਪਾਂ ਹਾਰ ਵਾਲੇ ਕੋਲ ਬੈਠੀਏ, ਉਹ ਆਪਾਂ ਨੂੰ ਗਲਤੀਆਂ ਦੱਸੂ ਵੀ ਆਹ ਗਲਤੀ ਨਾ ਕਰਿਓ, ਫਿਰ ਤੁਸੀਂ ਜਿੱਤ ਜਾਏਂਗੇ। ਬਾਕੀ ਆਪਾਂ ਇਹੀ ਗੱਲ ਕਰਦੇ ਨੇ ਵੀ ਜਿਹੜੇ ਜ਼ਰੂਰੀ ਨਹੀਂ ਹੁੰਦਾ ਯਾਰ ਨੌਲੇਜ। ਮੈਨੂੰ ਡੈਡੀ ਪਰਸੋਂ ਇੱਕ ਗੱਲ ਦੱਸਦੇ ਸੀ, ਉਹ ਕਹਿੰਦੇ ਵੀ ਕਿਸੇ ਬਾਬੇ ਦਾ ਦੀਵਾਨ ਚੱਲਦਾ, ਸਪੋਜ਼ ਕਰ ਲਓ, ਠੀਕ ਆ ਨਾ, ਬਾਬੇ ਕੋਲ ਚਲੋ ਪੈਸਾ, ਉਹ ਗਿਆਨ ਦੇ ਰਿਹਾ, ਬਾਣੀ ਦਾ ਦੇ ਰਿਹਾ ਜਾਂ ਦੁਨਿਆਵੀ ਤੌਰ ਤੇ ਕਿਸੇ ਵੀ ਚੀਜ਼ ਦਾ ਗਿਆਨ ਦੇ ਰਿਹਾ, ਵੀ ਜ਼ਰੂਰੀ ਨਹੀਂ ਹੈਗਾ ਉਹਨਾਂ ਨੂੰ ਪ੍ਰੋਪਰ ਗਿਆਨ ਹੋਊ। ਕਈ ਵਾਰ ਪੰਡਾਲ 'ਚ ਜਿਹੜੇ ਲੋਕ ਬੈਠੇ ਹੁੰਦੇ ਨੇ, ਉਹ 'ਚ ਵੀ ਇਹੋ ਜਿਹਾ ਬੰਦਾ ਬੈਠਾ ਹੁੰਦਾ ਵੀ ਜਿਹਨੂੰ ਬਾਬੇ ਨਾਲੋਂ ਵੱਧ ਗਿਆਨ ਹੁੰਦਾ, ਪਰ ਪੈਸੇ ਕਰਕੇ ਕੀ ਆ, ਉਹ ਨਾ ਕਿਸੇ ਨੂੰ ਦੱਸ ਦੱਸਦਾ ਆ, ਨਾ ਉਹਦੀ ਕੋਈ ਸੁਣਦਾ। ਗਰੀਬ ਬੰਦੇ ਦੀ ਸੁਣਦਾ ਕੋਈ? ਕੋਈ ਨਹੀਂ ਸੁਣਦਾ ਹੈਗਾ। ਜਿਹਦੇ ਕੋਲ ਚਾਰ ਪੈਸੇ ਨੇ, ਉਹ ਫੁੱਦੂ ਜਿਹੀ ਗੱਲ ਵੀ ਕਰ ਲਵੇ, ਅਗਲਾ ਕਹਿੰਦਾ ਵਾਹ ਵੀ ਵਾਹ, ਕਿਆ ਬਾਤ ਆ। ਜੇ ਵਿਚਾਰਾ ਗਰੀਬ ਕੋਈ ਸਹੀ ਗੱਲ ਵੀ ਕਰ ਲਵੇ, ਅਗਲਾ ਕਹਿੰਦਾ ਪਰੇ ਹੋ, ਠੀਕ ਆ ਨਾ। ਇਹ ਦੁਨਿਆਵੀ ਚੀਜ਼ਾਂ ਵੀ ਆਪਾਂ ਦੇਖਦੇ ਹੀ ਆ ਡੇਲੀ। ਕੋਈ ਨੋਰਮਲ ਬੰਦਾ ਸਲਾਹ ਦੇ ਦੇਵੇ, ਕੋਈ ਨਹੀਂ ਮੰਨਦਾ ਹੈਗਾ। ਜਿਹਦੇ ਕੋਲ ਚਾਰ ਪੈਸੇ ਨੇ, ਉਹ ਫੁੱਦੂ ਜਿਹੀ ਗੱਲ ਕਰ ਲਵੇ, ਅਗਲਾ ਹਰੇਕ ਤਾੜੀਆਂ ਮਾਰਦਾ। ਆਪਣਾ ਮਕਸਦ ਤੁਹਾਡੇ ਨਾਲ ਇਹੀ, ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ। ਚੈਨਲ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਸਬਸਕ੍ਰਾਈਬ ਕਰ ਲਓ ਤੇ ਉਹ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ, ਘੰਟੀ ਜੀ, ਤਾਂ ਜੋ ਜਿਹੜੀ ਆਪਾਂ ਵੀ ਵੀਡੀਓ ਪਾਉਂਦੇ ਆ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਜਿਆ ਕਰੂ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਦੱਸ ਕੇ ਵੀ ਵੀਡੀਓ ਕਿਵੇਂ ਦੀ ਲੱਗੀ, ਠੀਕ ਆ ਨਾ। ਆਪਣਾ ਬਸ ਇਹੀ ਮਕਸਦ ਆ ਵੀ ਵੱਧ ਤੋਂ ਵੱਧ ਨੌਲੇਜ ਤੁਹਾਡੇ ਨਾਲ ਸ਼ੇਅਰ ਕਰੀਏ, ਦੇਸੀ ਤਰੀਕੇ ਜੋ ਵੀ ਹੁੰਦੇ ਨੇ ਜਾਂ ਆਪਾਂ ਜੋ ਵੀ ਪ੍ਰੈਕਟੀਕਲ ਕਰਦੇ ਆ। ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ, ਅਗਲੇ ਟੌਪਿਕ ਤੇ ਦੇਖਦੇ ਆ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।